ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਟੌਪਿਕ ਹੈ ਉਹ ਹੈ ਭਰੋਸਾ ਅਕਾਲ ਤੇ। ਭਰੋਸਾ ਅਕਾਲ ਪੁਰਖ ਵਾਹਿਗੁਰੂ ਤੇ ਰੱਖਣ ਦਾ, ਉਸ ਤੇ ਵਿਸ਼ਵਾਸ ਕਰਨ ਦਾ ਆਪਾਂ ਨੂੰ ਕੀ ਫਲ ਮਿਲਦਾ ਹੈ ਜਾਂ ਆਪਾਂ ਨੂੰ ਕੀ ਪ੍ਰਾਪਤ ਹੁੰਦਾ ਹੈ, ਇਸ ਦੇ ਬਾਰੇ ਅੱਜ ਗੱਲ ਕਰਨ ਜਾ ਰਹੇ ਹਾਂ। ਤੇ ਇਹ ਮੈਂ ਤੁਹਾਨੂੰ ਇੱਕ ਕਹਾਣੀ ਦੇ ਰੂਪ ਦੇ ਵਿੱਚ, ਇੱਕ ਵਾਰਤਾ ਦੇ ਰੂਪ ਦੇ ਵਿੱਚ ਦੱਸਾਂਗੀ। ਇੱਕ ਪਰਸਨ ਦੇ ਨਾਲ, ਇੱਕ ਆਦਮੀ ਦੇ ਨਾਲ ਜੋ ਬੀਤਿਆ, ਉਸ ਦੇ ਵਿਸ਼ਵਾਸ ਨੂੰ ਪਰਮਾਤਮਾ ਨੇ ਕਿਸ ਤਰ੍ਹਾਂ ਰੰਗ ਲਾਏ, ਤਾਂ ਜੋ ਆਪਾਂ ਵੀ ਉਸੇ ਤਰ੍ਹਾਂ ਪਰਮਾਤਮਾ 'ਤੇ ਵਿਸ਼ਵਾਸ ਰੱਖ ਸਕੀਏ ਜਿਸ ਤਰ੍ਹਾਂ ਉਸ ਆਦਮੀ ਨੇ ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਆਪਣੇ ਸਾਰੇ ਦੁੱਖਾਂ ਦਾ ਨਿਵਾਰਨ ਕੀਤਾ। ਸੋ ਇਹ ਕਹਾਣੀ ਜੋ ਹੈ, ਇਹ ਜੋ ਵਾਰਤਾ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ amritsar ਸ਼ਹਿਰ ਦੀ ਹੈ ਅਤੇ ਉੱਥੋਂ ਦੇ ਇੱਕ ਵਸਨੀਕ ਦੀ ਕਹਾਣੀ ਹੈ। ਸੋ ਸ਼ੁਰੂ ਕਰਦੇ ਹਾਂ। amritsar ਸ਼ਹਿਰ ਦੇ ਵਿੱਚ ਇੱਕ ਗੁਰਜੋਤ ਨਾਂ ਦਾ ਵਿਅਕਤੀ ਰਹਿੰਦਾ ਸੀ, ਜਿਸ ਨੂੰ ਕਿ ਆਪਣੇ ਪਰਮਪਿਤਾ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਦੇ ਉੱਪਰ ਪੂਰਨ ਭਰੋਸਾ ਸੀ। ਪਰ ਉਸ ਦੇ ਜਿਹੜੇ ਹਾਲਾਤ ਸੀਗੇ ਉਹ ਜ਼ਿਆਦਾ ਠੀਕ ਨਹੀਂ ਸਨ। ਮਾਲੀ ਹਾਲਾਤ ਵੀ ਠੀਕ ਨਹੀਂ ਸਨ ਅਤੇ ਘਰ ਦੇ ਹਾਲਾਤ ਵੀ ਠੀਕ ਨਹੀਂ ਸਨ। ਉਹ ਵਿਅਕਤੀ ਸ਼੍ਰੀ ਦਰਬਾਰ ਸਾਹਿਬ ਦੇ sarover ਕੋਲ ਬੈਠ ਕੇ ਪਰਮਾਤਮਾ ਤੋਂ ਮਦਦ ਮੰਗਦਾ ਸੀ। ਇੱਕ ਦਿਨ ਉਹ ਇਸੇ ਤਰ੍ਹਾਂ ਬੈਠਾ ਸੀ, ਉਸ ਦਾ ਦਿਲ ਚਿੰਤਾ ਦੇ ਨਾਲ ਭਾਰਾ ਸੀ, ਕਿਉਂਕਿ ਉਸ ਦੀ ਪਤਨੀ ਲਈ ਜੋ ਕਿ ਹਸਪੀਟਲ ਦੇ ਵਿੱਚ ਸੀ, ਉਸ ਦੇ ਕੋਲ ਪੈਸੇ ਨਹੀਂ ਸਨ ਇਲਾਜ ਕਰਾਉਣ ਦੇ ਲਈ। ਉਸਦੇ ਵਿੱਤੀ ਸੰਕਟ ਦੇ ਹੱਲ ਲਈ, ਮੀਨਸ ਉਹ ਉਸਦੇ ਪੈਸਿਆਂ ਲਈ ਪਰਮਾਤਮਾ ਦੇ ਕੋਲੋਂ ਦਿਲੋਂ ਪ੍ਰਾਰਥਨਾ ਕਰ ਰਿਹਾ ਸੀ ਕਿ ਹੇ ਸੱਚੇ ਪਾਤਸ਼ਾਹ, ਮੇਰੇ ਲਈ ਕੋਈ ਰਸਤਾ ਖੋਲ੍ਹ ਦੇ ਜਿਸ ਦੇ ਉੱਤੇ ਚੱਲ ਕੇ ਮੈਂ ਆਪਣੀ ਪਤਨੀ ਦਾ ਇਲਾਜ ਕਰਵਾ ਸਕਾਂ। ਉਸਦੇ ਆਲੇ ਦੁਆਲੇ ਹਫੜਾ ਦਫੜੀ ਦੇ ਬਾਵਜੂਦ, ਮੀਨਸ ਇਤਨੇ ਰਸ਼ ਦੇ ਬਾਵਜੂਦ ਵੀ ਉਹ ਆਪਣਾ ਪੂਰਨ ਧਿਆਨ ਪਰਮਾਤਮਾ ਦੇ ਵਿੱਚ ਲਾਈ ਬੈਠਾ ਸੀ, ਕਿਉਂਕਿ ਉਸਨੂੰ ਵਿਸ਼ਵਾਸ ਸੀ ਕਿ ਪਰਮਾਤਮਾ ਹੀ ਉਸਦੀ ਇਸ ਜੋ ਮੁਸੀਬਤ ਹੈ ਉਸਦਾ ਹੱਲ ਕਰ ਸਕਦਾ ਹੈ। ਸਾਰਾ ਦਿਨ ਉਹ ਬੈਠਾ ਰਿਹਾ। ਬੈਠਣ ਤੋਂ ਬਾਅਦ ਜਦੋਂ ਸ਼ਾਮ ਨੂੰ ਉੱਠਣ ਲੱਗਿਆ ਕਿ ਹਸਪੀਟਲ ਜਾਵਾਂ, ਆਪਣੀ ਪਤਨੀ ਦਾ ਹਾਲ ਚਾਲ ਦੇਖਾਂ ਜਾ ਕੇ, ਤਾਂ ਉਸ ਦੀ ਉਸਦੀ ਟੱਕਰ ਇੱਕ ਅਜਨਬੀ ਦੇ ਨਾਲ ਹੁੰਦੀ ਹੈ, ਜਿਸ ਦੇ ਹੱਥ ਦੇ ਵਿੱਚ ਇੱਕ ਕੋਟ ਸੀ ਚਿੱਟਾ, ਉਸਨੇ ਬਾਂਹ 'ਤੇ ਟੰਗਿਆ ਹੋਇਆ ਸੀ ਅਤੇ ਉਸ ਕੋਟ ਸੀ ਜੋ ਡਾਕਟਰੀ ਕੋਟ ਸੀ, ਪਰ ਉਹ ਹਰਜੋਤ ਇਤਨਾ ਪਰੇਸ਼ਾਨ ਸੀ ਕਿ ਉਸਨੇ ਉਸ ਨੂੰ ਦੇਖਿਆ ਹੀ ਨਹੀਂ। ਜਦੋਂ ਉਹ ਉਸਦੇ ਵਿੱਚ ਇੱਕਦਮ ਜਾ ਕੇ ਵੱਜਿਆ ਤਾਂ ਉਸ ਆਦਮੀ ਨੇ ਉਸਨੂੰ ਸਹਾਰਾ ਦਿੱਤਾ, ਉਹ ਗਿਰਨ ਲੱਗਿਆ, ਉਸਨੇ ਉਸਨੂੰ ਫੜ ਕੇ ਖੜ੍ਹਾ ਕੀਤਾ ਅਤੇ ਤੇ ਗੁਰਜੋਤ ਨੇ ਜਦੋਂ ਦੇਖਿਆ ਕਿ ਇਹ ਤਾਂ ਕੋਈ ਡਾਕਟਰ ਲੱਗਦਾ ਹੈ, ਉਸ ਆਦਮੀ ਨੇ ਕਿਹਾ ਕਿ ਮੇਰਾ ਨਾਮ ਡਾਕਟਰ ਸਿੰਘ ਹੈ, ਤੁਸੀਂ ਠੀਕ ਹੋ? ਤੁਹਾਨੂੰ ਕੀ ਹੋਇਆ ਹੈ? ਤੁਸੀਂ ਇੱਕਦਮ ਗਿਰਨ ਲੱਗੇ ਹੋ, ਪਰੇਸ਼ਾਨ ਲੱਗਦੇ ਹੋ। ਤੇ ਗੁਰਜੋਤ ਪਹਿਲਾਂ ਤੋਂ ਹੀ ਬਹੁਤ ਦੁਖੀ ਸੀ। ਉਸਨੇ ਆਪਣੀ ਸਾਰੀ ਵਿਥਿਆ ਉਸ ਡਾਕਟਰ ਨੂੰ ਦੱਸ ਦਿੱਤੀ। ਡਾਕਟਰ ਨੇ ਬਹੁਤ ਧਿਆਨ ਨਾਲ ਸੁਣੀ ਅਤੇ ਫਿਰ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ ਕਿ ਮੈਨੂੰ ਵਿਸ਼ਵਾਸ ਹੈ ਕਿ ਮੈਂ ਤੁਹਾਡੀ ਮਦਦ ਕਰ ਸਕਦਾ ਹਾਂ। ਉਸਨੇ ਕਿਹਾ ਕਿ ਮੈਂ ਤੁਹਾਡੀ ਪਤਨੀ ਦਾ ਇਲਾਜ ਬਿਨਾਂ ਕੋਈ ਫੀਸ ਲਏ ਕਰਾਂਗਾ, ਕਿਉਂਕਿ ਮੈਂ ਲੋੜਵੰਦਾਂ ਦੀ ਮਦਦ ਕਰਦਾ ਹਾਂ ਅਤੇ ਇਹ ਮੇਰਾ ਫਰਜ਼ ਹੈ। ਮੇਰੇ ਗੁਰੂ ਨੇ ਮੈਨੂੰ ਇਹੀ ਸਿੱਖਿਆ ਦਿੱਤੀ ਹੈ। ਗੁਰਜੋਤ ਬਹੁਤ ਖੁਸ਼ ਹੋਇਆ, ਸ਼ੁਕਰਗੁਜ਼ਾਰ ਹੋ ਕੇ ਉਹ ਡਾਕਟਰ ਸਿੰਘ ਦਾ ਪਿੱਛਾ ਕਰਦਾ ਹੋਇਆ ਉਸ ਨੂੰ ਆਪਣੇ ਨਾਲ ਨਾਲ ਹਸਪੀਟਲ ਲੈ ਗਿਆ, ਜਿੱਥੇ ਉਸਦੀ ਪਤਨੀ ਦਾ ਇਲਾਜ ਕੀਤਾ। ਆਪਣੀ ਗੱਲ ਨੂੰ ਸੱਚ ਕਰਦੇ ਹੋਏ ਜੋ ਉਸ ਡਾਕਟਰ ਨੇ ਕਿਹਾ ਸੀ, ਡਾਕਟਰ ਸਿੰਘ ਨੇ ਕਿਹਾ ਸੀ, ਉਸ ਦੇ ਬਦਲੇ ਵਿੱਚ ਕੋਈ ਵੀ ਭੁਗਤਾਨ, ਮੀਨਸ ਕੋਈ ਵੀ ਖਰਚਾ ਕੀਤੇ ਬਿਨਾਂ, ਉਸ ਤੋਂ ਪੈਸਾ ਲਏ ਬਿਨਾਂ ਗੁਰਜੋਤ ਦੀ ਪਤਨੀ ਦਾ ਸਭ ਤੋਂ ਵਧੀਆ ਇਲਾਜ ਹੋਇਆ, ਉਸਦੀ ਦੇਖਭਾਲ ਹੋਈ ਅਤੇ ਉਸਦੀ ਪਤਨੀ ਹੌਲੀ ਹੌਲੀ ਠੀਕ ਹੁੰਦੀ ਗਈ ਅਤੇ ਛੁੱਟੀ ਹੋਣ 'ਤੇ ਉਹ ਆਪਣੇ ਘਰ ਚਲੇ ਗਏ। ਡਾਕਟਰ ਸਿੰਘ ਦੀ ਨਿਰਸਵਾਰਥ ਮਦਦ ਸਦਕਾ ਗੁਰਜੋਤ ਦੀ ਪਤਨੀ ਠੀਕ ਹੋਣ ਲੱਗੀ। ਇਸ ਦਿਆਲੂ, ਮੀਨਸ ਇਸ ਤਰ੍ਹਾਂ ਦੇ ਭਾਵੁਕ ਡਾਕਟਰ ਦੇ ਰੂਪ ਵਿੱਚ ਗੁਰੂ ਪਾਤਸ਼ਾਹ ਇੱਕ ਤਰ੍ਹਾਂ ਆਪ ਆਏ ਅਤੇ ਗੁਰਜੋਤ ਦੀ ਪ੍ਰਾਰਥਨਾ ਸੁਣੀ ਅਤੇ ਉਸ ਨੂੰ ਰਸਤਾ ਦਿਖਾਇਆ। ਜਦੋਂ ਉਸਦੀ ਪਤਨੀ ਠੀਕ ਹੋਈ ਤਾਂ ਉਹ ਦੋਨੋਂ ਠੀਕ ਹੋ ਕੇ ਡਾਕਟਰ ਸਾਹਿਬ ਕੋਲ ਗਏ, ਉਹਨਾਂ ਦੀ thank you, ਸ਼ੁਕਰਗੁਜ਼ਾਰ ਕੀਤਾ ਤਾਂ ਡਾਕਟਰ ਨੇ ਕਿਹਾ ਕਿ ਅੱਜ ਮੈਂ ਤੁਹਾਡੀ ਮਦਦ ਕੀਤੀ ਹੈ, ਕੱਲ੍ਹ ਨੂੰ ਤੁਸੀਂ ਕਿਸੇ ਹੋਰ ਦੀ ਮਦਦ ਕਰ ਦੇਣਾ, ਚਾਹੇ ਛੋਟੀ ਮਦਦ ਹੀ ਹੋਵੇ। ਉਸ ਤੋਂ ਬਾਅਦ ਗੁਰਜੋਤ ਦਾ ਵਿਸ਼ਵਾਸ ਗੁਰੂ ਪਾਤਸ਼ਾਹ 'ਚ ਹੋਰ ਵੱਧ ਗਿਆ ਅਤੇ ਉਸਦਾ ਕਾਰੋਬਾਰ ਵੀ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਗਿਆ ਅਤੇ ਉਹਨਾਂ ਦੇ ਘਰ ਦੇ ਵਿੱਚ ਅੱਛੀ ਤਰੀਕੇ ਦੇ ਨਾਲ ਜੀਵਨ ਬਸਰ ਹੋਣ ਲੱਗ ਪਿਆ। ਇੱਕ ਦਿਨ ਉਹ ਫਿਰ sarover ਦੇ ਕੋਲ ਬੈਠਾ ਅਤੇ ਪਰਮਾਤਮਾ ਦਾ ਧੰਨਵਾਦ ਕਰਦਿਆਂ ਕਿਹਾ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਮੇਰਾ ਉਸ ਟਾਈਮ ਮਦਦ ਕੀਤੀ ਸੀ ਅਤੇ ਮੈਨੂੰ ਵੀ ਉਸ ਡਾਕਟਰ ਦੇ ਰਸਤੇ 'ਤੇ ਚੱਲਣ ਦੀ ਹਿੰਮਤ ਬਖਸ਼ੋ। ਅਤੇ ਹਰ ਮਹੀਨੇ ਆਪਣੇ ਉਹ ਦਸਵੰਧ ਕੱਢ ਕੇ ਲੋਕਾਂ ਦੀ ਸਹਾਇਤਾ ਕਰਨ ਲੱਗ ਪਿਆ, ਜਿਸ ਦੇ ਨਾਲ ਉਸ ਦੇ ਅੰਦਰ ਜੋ ਵਿਸ਼ਵਾਸ ਸੀ ਪੂਰਨ ਹੁੰਦਾ ਗਿਆ, ਹੋਰ ਦ੍ਰਿੜ ਹੁੰਦਾ ਗਿਆ ਅਤੇ ਉਸਦੇ ਘਰ ਦੇ ਵਿੱਚ ਬਰਕਤ ਆਉਂਦੀ ਗਈ। ਉਸਦੇ ਬੱਚੇ ਅੱਛੇ ਸਕੂਲਾਂ ਦੇ ਵਿੱਚ ਪੜ੍ਹਨੇ ਸ਼ੁਰੂ ਹੋ ਗਏ।
ਤੇ ਉਹ ਇਸ ਸਬਕ ਨੂੰ ਕਦੇ ਨਹੀਂ ਭੁੱਲਿਆ। ਸੋ ਆਪਾਂ ਵੀ ਇਸ ਕਹਾਣੀ ਤੋਂ, ਜੋ ਕਿ amritsar ਦੇ ਗੁਰਜੋਤ ਬੰਦੇ ਦੀ ਹੈ, ਇਸ ਤੋਂ ਸਿੱਖਿਆ ਲੈਣੀ ਹੈ, ਕਿਉਂਕਿ ਗੁਰੂ ਪਾਤਸ਼ਾਹ ਜੋ ਹਨ, ਜੋ ਪਰਮਾਤਮਾ ਹੈ, ਅਕਾਲ ਪੁਰਖ ਵਾਹਿਗੁਰੂ ਹੈ, ਕਿਉਂਕਿ ਰੱਬ ਜੋ ਕਰਦਾ ਹੈ ਉਹ ਬਿਲਕੁਲ ਠੀਕ ਕਰਦਾ ਹੈ। ਜ਼ਿੰਦਗੀ ਵਿੱਚ ਕਈ ਵਾਰੀ ਸਾਡੀਆਂ ਕੁਝ ਗੱਲਾਂ ਪੂਰੀਆਂ ਨਹੀਂ ਹੁੰਦੀਆਂ, ਕੁਝ ਚਾਹਤਾਂ ਰਹਿ ਜਾਂਦੀਆਂ ਹਨ ਅਤੇ ਅਸੀਂ ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ। ਪਰ ਕੀ ਕਦੇ ਸੋਚਿਆ ਹੈ ਕਿ ਜੋ ਦੀਨ ਦੁਨੀਆ ਦਾ ਮਾਲਕ ਹੈ, ਜਿਸ ਨੇ ਸਾਨੂੰ ਬਹੁਤ ਪਿਆਰ ਨਾਲ ਬਣਾਇਆ ਹੈ, ਆਪਣੇ ਸਿੱਖ ਕੋ ਸਾਹ ਸਾਹ ਸਮਾਰੇ, ਕੀ ਉਹ ਤੁਹਾਡਾ ਪੂਰਾ ਬੁਰਾ ਕਰ ਸਕਦਾ ਹੈ? ਨਹੀਂ, ਉਹ ਆਪਣਾ ਬੁਰਾ ਕਦੇ ਵੀ ਨਹੀਂ ਕਰਦਾ। ਸੋ ਬਸ ਵਿਸ਼ਵਾਸ ਰੱਖੋ ਔਰ ਪੂਰਨ ਰੱਖੋ, ਜੋ ਉਹ ਕਰ ਰਿਹਾ ਹੈ ਠੀਕ ਹੈ। ਤੁਸੀਂ ਦੇਖੋਗੇ ਕਿ ਜੋ ਤੁਸੀਂ ਚਾਹੁੰਦੇ ਸੀ ਉਹ ਤੁਹਾਨੂੰ ਮਿਲ ਗਿਆ ਹੈ, ਪਰ ਲੇਟ ਮਿਲਿਆ ਜਾਂ ਕਿਸੇ ਹੋਰ ਰੂਪ ਦੇ ਵਿੱਚ ਮਿਲਿਆ, ਇਹ ਟਾਈਮ ਦੱਸੇਗਾ। ਸੋ ਪਰਮਾਤਮਾ ਤੇ ਭਰੋਸਾ ਰੱਖ ਕੇ ਇਸ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਸ ਨੂੰ ਸ਼ੇਅਰ ਜ਼ਰੂਰ ਕਰੋ ਜੀ, ਲਾਈਕ ਜ਼ਰੂਰ ਕਰੋ। ਧੰਨਵਾਦ ਜੀ।